ਇਸ ਵਕਤ Nawanshahr Doaba YouTube channel ਖੜਾ ਆ, ਇਸ ਨੂੰ ਸਾਹਲੋਂ ਰੋਡ ਕਹਿੰਦੇ ਆ। ਆਹ ਤੁਸੀਂ ਦੇਖ ਸਕਦੇ ਹੈਗੇ ਆ ਜਿਹੜੇ ਦਰਖਤ ਹੈਗੇ ਆ, ਦਰਖਤ ਪੁੱਟ ਪੁੱਟ ਕੇ ਇਹ ਜਿਹੜੇ ਹੈਗੇ ਆ ਦਰਖਤ ਜੜ੍ਹੋਂ ਜਿਹੜੇ ਆ ਨਿਕਲ ਚੁੱਕੇ ਆ। ਔਰ ਆਹ ਤੁਸੀਂ ਸਾਹਮਣੇ ਤਾਰਾਂ ਦੇਖ ਪਾ ਰਹੇ ਆ, ਹਾਈ ਵੋਲਟ ਜਿਹੜੀਆਂ ਉੱਪਰ ਵੀ ਤਾਰਾਂ ਨੇ ਤੇ ਥੱਲੇ ਵੀ ਤਾਰਾਂ ਦੇਖ ਪਾ ਰਹੇ ਆ। ਇਹ ਕਿਸਾਨਾਂ ਦੀ ਜਿਹੜੀ ਹੈਗੀ ਆ ਖੇਤੀਬਾੜੀ ਦਾ ਕੰਮ ਆ, ਝੋਨੇ ਦਾ ਕੰਮ ਹੈਗਾ ਆ। ਲੇਕਿਨ ਮਹਿਕਮੇ ਨੇ ਇਹ ਜ਼ਰੂਰੀ ਨਹੀਂ ਸਮਝਿਆ ਕਿ ਇਹ ਤਾਰਾਂ ਜਿਹੜੀਆਂ ਆ ਉੱਚੀਆਂ ਕਰ ਦਿੱਤੀਆਂ ਜਾਣ, ਕਿਉਂਕਿ ਜਦੋਂ ਇੱਥੇ ਕੰਬਾਈਨ ਵਗੈਰਾ ਜਿਹੜੀ ਚੱਲਣੀ ਹੈਗੀ ਆ, ਦੱਸੋ ਕਿਸਾਨ ਜਿਹੜਾ ਆ ਉਹ ਇਸ ਤਰ੍ਹਾਂ ਦੇ ਰਿਸਕ ਦੇ ਵਿੱਚ ਕੰਬਾਈਨ ਵਗੈਰਾ ਚਲਾਏਗਾ? ਤੇ ਫਿਰ ਕਹਿ ਦਿੰਦੇ ਹੈਗੇ ਆ ਕਿ ਲੋਕ ਜਿਹੜੇ ਹੈਗੇ ਆ ਕਿ ਧਰਨੇ ਮੁਜ਼ਾਹਰੇ ਕਰਦੇ ਨੇ। ਕੀ ਮਹਿਕਮੇ ਨੂੰ ਇਹ ਦਿਖਾਈ ਨਹੀਂ ਦਿੰਦਾ ਹੈਗਾ ਕਿ ਆਹ ਦੇਖੋ ਝੋਨਾ ਜਿਹੜਾ ਆ ਪੱਕਣ ਦੀ ਕਗਾਰ ਦੇ ਉੱਪਰ ਆਇਆ ਹੋਇਆ ਆ, ਲੇਕਿਨ ਮਹਿਕਮੇ ਨੇ ਇਹ ਜ਼ਰੂਰੀ ਨਹੀਂ ਸਮਝਿਆ। ਦਰਖਤ ਨੂੰ ਮੋਹਰਿਓਂ ਜ਼ਰੂਰ ਥੋੜਾ ਜਿਹਾ, ਦਰਖਤ ਨੂੰ ਥੋੜਾ ਜਿਹਾ ਬੇਸ਼ੱਕ ਅੱਗੇ ਤੋਂ ਮੋਹਰੇ ਤੋਂ ਕੱਟ ਦਿੱਤਾ ਗਿਆ ਆ, ਇੱਕ ਖਾਨਾ ਪੂਰਤੀ ਕਰ ਦਿੱਤੀ ਆ, ਪਰ ਜਿਹੜੀਆਂ ਇਹ ਤਾਰਾਂ ਹੈਗੀਆਂ ਇਹਨਾਂ ਨੂੰ ਕੌਣ ਉੱਚਾ ਚੱਕੇਗਾ? ਅਗਰ ਕਿਸਾਨ ਨੇ ਇੱਥੇ ਕੱਲ ਨੂੰ ਆਪਣੇ ਝੋਨਾ ਦੀ ਕਟਾਈ ਕਰਨੀ ਆ, ਮਸ਼ੀਨ ਲਗਾਣੀ ਹੈਗੀ ਆ, ਔਰ ਇਹਦੀ ਹਾਈਟ ਤੁਸੀਂ ਦੇਖ ਸਕਦੇ ਹੋ ਤੇ ਰਿਸਕ ਦੇ ਵਿੱਚ ਕੰਮ ਆ। ਕਦੋਂ ਮਹਿਕਮਾ ਜਾਗੇਗਾ ਤੇ ਇਹਨਾਂ ਤਾਰਾਂ ਨੂੰ ਜਿਹੜਾ ਆ ਉੱਚਾ ਕਰੇਗਾ? ਨਹਿਰ ਦੇ ਕੋਲ ਦੀ ਇਹ ਤੁਹਾਨੂੰ ਮੈਂ ਜਿਹੜੀ ਤਸਵੀਰ ਆ ਦਿਖਾ ਰਿਹਾ ਹੈਗਾ। ਇਸ ਵਕਤ ਤੁਸੀਂ ਦੇਖ ਸਕਦੇ ਆ ਕਿਸਾਨ ਜਿਹੜੇ ਆ ਇਸ ਮੌਕੇ ਤੇ ਇੱਥੇ ਖੜੇ ਹੋਏ ਨੇ। ਇਹਨਾਂ ਦੀ ਚਿੰਤਾ ਵੱਧ ਇਹ ਹੈਗੀ ਆ ਕਿ ਜਦੋਂ ਮਸ਼ੀਨ ਚਲਾਣੀ ਹੈਗੀ ਆ, ਇੱਥੇ ਜਿਹੜੀ ਹੈਗੀ ਆ ਉਹ ਕੰਬਾਈਨ ਚੱਲਣੀ ਹੈਗੀ ਆ ਤੇ ਇਹ ਹਾਈਟ ਜਿਹੜੀ ਆ ਬਹੁਤ ਥੱਲੇ ਹੈਗੀ ਆ ਤਾਰਾਂ ਦੀ, ਇਹਨਾਂ ਨੂੰ ਕੌਣ ਠੀਕ ਕਰੇਗਾ? ਕਦੋਂ ਜਾਗੇਗਾ ਮਹਿਕਮਾ? ਅਸੀਂ ਇਹ ਨਹਿਰ ਦੇ ਕੋਲ ਦੀ ਗੱਲ ਕਰ ਰਹੇ ਹਾਂ।
ਨਹਿਰ ਦੇ ਨਾਲ ਲਾਈਟ ਹੀ ਨਹੀਂ ਆਈ ਉੱਧਰ।
ਅੱਛਾ।
ਨਹਿਰ ਦੇ 2 ਹਫ਼ਤੇ ਹੋ ਗਏ ਲਾਈਟ ਨਹੀਂ ਆਈ।
ਇਹ ਕਿੰਨਾ ਚਿਰ ਹੋ ਗਿਆ ਇਹ ਤਾਰਾਂ ਡਿੱਗੀਆਂ ਨੂੰ?
ਤਾਰਾਂ ਨੂੰ ਦੋ ਰਾਣੇ
ਹਾਂਜੀ।
ਜਾਂ ਮੀਂਹ ਹਨੇਰੀ ਆਇਆ, ਜਦ ਦਾ ਡਿੱਗਿਆ ਆ।
ਜਦ ਦਾ ਡਿੱਗਿਆ ਹੋਇਆ ਆ। ਹੁਣ ਤੁਸੀਂ ਮੈਨੂੰ ਇਹ ਦੱਸੋ, ਜਿੱਦਾਂ ਇਹ ਤਾਰਾਂ ਨੀਵੀਆਂ, ਕੀ ਇੱਥੇ ਜੇਸੀਬੀ ਮਸ਼ੀਨ ਚੱਲ ਸਕਦੀ ਆ?
ਨਹੀਂ, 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 ਨਹੀਂ। ਮਸ਼ੀਨ ਦਾ ਹਾਈਟ ਵੀ ਨਹੀਂ ਇੰਨੀ ਹੈਗੀ।
ਹਾਂਜੀ, ਕੀ ਕਹਿੰਦੇ ਆ ਤੁਸੀਂ?
ਜਦ ਦੀ ਬਾਰਿਸ਼ ਸ਼ੁਰੂ ਹੋਈ, ਉਹ ਲਾਈਟ ਕਿਤੇ ਵੀ ਨਹੀਂ ਆ ਰਹੀ ਮੋਟਰਾਂ ਤੇ।
ਲਾਈਟ ਨਹੀਂ ਆ ਰਹੀ ਮੋਟਰਾਂ ਤੇ। ਪਰ ਚਲੋ ਹੁਣ ਇਹ ਜਿੱਦਾਂ ਝੋਨਾ ਪੱਕਿਆ ਹੋਇਆ ਆ, ਪੱਕਣ ਦੀ ਕਗਾਰ ਤੇ ਆ, ਇਹਦੀ ਕਟਾਈ ਹੋ ਸਕਦੀ ਕੀ ਮਸ਼ੀਨ ਨਾਲ, ਜਿੱਦਾਂ ਤਾਰਾਂ ਨੀਵੀਆਂ ਆ?
ਨਹੀਂ, ਉਹਦਾ ਨਹੀਂ ਆਪਾਂ ਸਮਰਥਨ ਕਰ ਸਕਦੇ, ਕਰ ਵੀ ਸਕਦੇ, ਨਹੀਂ ਵੀ ਕਰ ਸਕਦੇ। ਜਿਹੜੀ ਸਾਡੀ ਲਾਈਟ ਆ, 2 ਹਫ਼ਤੇ ਬੰਦ ਰਹੇ, ਸਾਡਾ ਝੋਨਾ ਵੀ ਸੁੱਕ ਗਿਆ, ਸਾਰੇ ਕੁਝ ਹੋ ਗਿਆ।
ਹਾਂ। ਹਾਂ।
ਸਾਨੂੰ ਉਹਦੇ ਵਿੱਚੋਂ ਜਿਹੜੇ ਪ੍ਰੋਬਲਮ, ਇੱਕ ਤਾਂ ਹੜ੍ਹ ਨਾਲ ਮਰੇ ਆ, ਦੂਜੇ ਸਾਨੂੰ ਸੋਕੇ ਨਾਲ ਮਾਰਤੇ, ਨਹੀਂ ਕੀਤਾ।
ਹਾਂ ਹਾਂ। ਜੇਈ ਸਾਹਿਬ ਨੂੰ ਕਾਲ ਕੀਤੀ ਸੀ?
ਸਾਰੇ ਕੀਤੀ ਆ, ਕੱਲ ਪਟਿਆਲੇ ਨੂੰ ਆਪਾਂ ਕੀਤੀ ਕਾਲ।
ਹਾਂ।
ਪਟਿਆਲੇ ਨੇ ਤੇ ਕਰੇੜਾ ਚਾੜਿਆ, ਤਾਂ ਹੀ ਸਾਡੀ ਲਾਈਨ ਚਾਲੂ ਕੀਤੀ।
ਹਾਂ। ਲਾਈਨ ਚਾਲੂ ਕੀਤੀ, ਪਰ ਤਾਰਾਂ ਦਾ ਕੰਮ ਹਜੇ ਵੀ ਨਹੀਂ ਕੀਤਾ।
ਤਾਰਾਂ ਦਾ ਫੇਰ ਉਹ ਅਧੂਰਾ ਕੰਮ ਆ, ਜਿਹੜਾ ਕੰਮ ਕਰਨੇ ਵਾਲਾ ਉਹ ਕਰਦੇ ਨਹੀਂ ਹੈਗੇ।
ਠੀਕ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।